Sada-e-Sukhan ਦੀ ਸੋਹਣੀ ਜਿਹੀ ਮਹਿਫਿਲ ਦੇ ਵਿੱਚ ਦੋ ਚਾਰ ਸੋਹਣੀਆਂ ਸੋਹਣੀਆਂ ਗੱਲਾਂ। ਕੱਲ੍ਹ ਸ਼ਾਮੀ ਟੀਵੀ ਨੂੰ ਚਲਾਉਂਦਿਆਂ ਮੈਂ ਵੇਖਿਆ, ਲੜਕੀ ਨੂੰ ਖਬਰਾਂ ਸੁਣਾਉਂਦਿਆਂ ਮੈਂ ਵੇਖਿਆ। ਕੱਲ੍ਹ ਸ਼ਾਮੀ ਟੀਵੀ ਨੂੰ ਚਲਾਉਂਦਿਆਂ ਮੈਂ ਵੇਖਿਆ, ਲੜਕੀ ਨੂੰ ਖਬਰਾਂ ਸੁਣਾਉਂਦਿਆਂ ਮੈਂ ਵੇਖਿਆ। ਕਰੋ ਜੇ ਯਕੀਨ ਤੁਸੀਂ, ਮੈਨੂੰ ਵੀ ਨਹੀਂ ਪਤਾ ਸੀ, ਕਸਮ ਖੁਦਾ ਦੀ ਉਹਦੇ ਸਿਰ ਤੇ ਦੁਪੱਟਾ ਸੀ। ਕਰੋ ਜੇ ਯਕੀਨ ਤੁਸੀਂ, ਮੈਨੂੰ ਵੀ ਨਹੀਂ ਪਤਾ ਸੀ, ਕਸਮ ਖੁਦਾ ਦੀ ਉਹਦੇ ਸਿਰ ਤੇ ਦੁਪੱਟਾ ਸੀ। ਵੈਸੇ ਸਾਨੂੰ ਲੱਗਦੀ ਇਹ ਨਿੱਕੀ ਜਿਹੀ ਗੱਲ ਏ, ਜੇ ਕਦੇ ਸੋਚੀਏ ਤੇ ਕਿੱਡੀ ਸੋਹਣੀ ਗੱਲ ਏ। ਜਾ ਕੇ ਬਾਜ਼ਾਰ ਇੱਕ ਵੇਖਿਆ ਮੈਂ ਰੰਗ ਏ, ਵੇਖਿਆ ਤੇ ਸ਼ਹਿਰ ਦਾ ਬਾਜ਼ਾਰ ਸਾਰਾ ਬੰਦ ਏ। ਜਾ ਕੇ ਬਾਜ਼ਾਰ ਇੱਕ ਵੇਖਿਆ ਮੈਂ ਰੰਗ ਏ, ਵੇਖਿਆ ਤੇ ਸ਼ਹਿਰ ਦਾ ਬਾਜ਼ਾਰ ਸਾਰਾ ਬੰਦ ਏ। ਕਹਿਣ ਲੱਗੇ ਪੇਸ਼ੀ ਦੀ ਨਮਾਜ਼ ਦਾ ਜੇ ਟਾਈਮ ਏ, ਹਰ ਕੋਈ ਆਪਣੀ ਨਮਾਜ਼ ਉਤੇ ਕਾਇਮ ਏ। ਰੱਬ ਨੂੰ ਮਨਾਉਣ ਦਾ ਇਹ ਵੀ ਇੱਕ ਵੱਲ ਏ, ਜੇ ਕਦੇ ਸੋਚੀਏ ਤੇ ਕਿੱਡੀ ਸੋਹਣੀ ਗੱਲ ਏ। ਮੇਰੇ ਤੇ ਮਹੱਲੇ ਨੇ ਕਮਾਲ ਕਰ ਛੱਡਿਆ, ਮੇਰੇ ਤੇ ਮਹੱਲੇ ਨੇ ਕਮਾਲ ਕਰ ਛੱਡਿਆ, ਮੇਰੀਆਂ ਵੀ ਸੋਚਾਂ ਵਿੱਚ ਦੀਵਾ ਬਾਲ ਛੱਡਿਆ। ਲਾਨਤ ਜਹੇਜ਼ ਉਹਨਾਂ ਪੱਕੀ ਟਾਲ ਦਿੱਤੀ ਏ, ਮਿੱਟੀ ਦਾ ਪਿਆਲਾ ਇੱਕ ਚੱਕੀ ਨਾਲ ਦਿੱਤੀ ਏ। ਸੋਹਣੇ ਰੱਬ ਵੱਲੋਂ ਹੁਣ ਰਹਿਮਤਾਂ ਦੀ ਛੱਲ ਏ, ਜੇ ਕਦੇ ਸੋਚੀਏ ਤੇ ਕਿੱਡੀ ਸੋਹਣੀ ਗੱਲ ਏ, ਜੇ ਕਦੇ ਸੋਚੀਏ ਤੇ ਕਿੱਡੀ ਸੋਹਣੀ ਗੱਲ ਏ।